ਤੇ ਮੈਂ ਨਾਲ ਨਾਲ, ਚਲੋ ਤਨਖਾਹਾਂ ਤੁਹਾਨੂੰ ਪਤਾ ਹੀ ਵੀ ਕਿੰਨੇ ਕੁ ਹੁੰਦੀ, ਗੁਜ਼ਾਰਾ ਨਹੀਂ ਹੁੰਦਾ।
ਜੀ।
ਮੈਂ ਨਾਲ ਨਾਲ ਸਬਜ਼ੀ ਦਾ ਕੰਮ ਵੀ ਕਰਦਾ ਸੀ।
ਜੀ।
ਤੇ ਮੈਂ ਚਲੋ ਚਾਰ ਪੈਸੇ ਆਉਂਗੇ, ਨਿਆਣੇ ਪੜੂਗੇ। ਮੋਟਰਸਾਈਕਲ ਕੋਲ ਆਇਆ, ਜਿੱਥੇ ਮੈਂ ਮੋਟਰਸਾਈਕਲ ਖੜ੍ਹਾ ਉੱਥੇ ਦੇਖਿਆ ਮੇਰਾ ਮੋਟਰਸਾਈਕਲ ਹੀ ਨਹੀਂ ਹੈ। ਉਹ ਕਹਿੰਦੇ ਵੀ ਸਾਨੂੰ ਤਾਂ ਪਤਾ ਨਹੀਂ ਵੀ ਦੋ ਮੁੰਡੇ ਇੱਥੇ ਆਏ ਤੇ ਵੀ ਉਹ ਲੈ ਗਏ ਚੱਕ। ਵੀ ਇੱਕ ਨੇ ਪੀਲੀ ਟੀ ਸ਼ਰਟ ਪਾਈ ਵੀ ਤੀ। ਉਹ ਪਹਿਲਾਂ ਦੋ ਤਿੰਨ ਮਿੰਟ ਬੈਠਿਆ ਰਿਹਾ ਮੋਟਰਸਾਈਕਲ ਪਰ, ਉਹਦੇ ਬਾਅਦ ਫਿਰ ਉਹਨਾਂ ਚਾਬੀ ਲਾਈ, ਸਟਾਰਟ ਕਰਿਆ, ਲੈ ਗਿਆ ਉਹ। ਇੱਕ ਮੁੰਡਾ ਉਹਦੇ ਨਾਲ ਸਰਦਾਰ ਸੀ, ਪਤਲਾ ਜਿਹਾ, ਫਿੱਕੇ ਜਿਹੇ ਰੰਗ ਦਾ, ਉਹਨੇ ਪਰਨਾ ਬੰਨਿਆ ਹੋਇਆ ਸੀ। ਮੰਡੀ ਵਾਲੇ ਜਿਹੜੇ ਆੜ੍ਹਤੀ, ਉਹਨਾਂ ਨੇ ਬੇਨਤੀ ਕੀਤੀ, ਮੈਂ ਕਿਹਾ ਵੀ ਮੇਰਾ ਮੋਟਰਸਾਈਕਲ ਚੱਕ ਹੋ ਗਿਆ, ਵੀ ਤੇਰੇ ਤੁਸੀਂ ਸੀ ਸੀ ਟੀ ਵੀ ਲਾਏ ਵੇ ਕੈਮਰੇ, ਵੀ ਤੁਸੀਂ ਖੋਲ੍ਹ ਕੇ ਦੇਖ ਲਓ। ਉਹਨਾਂ ਨੇ ਕਿਸੇ ਨੇ ਨਹੀਂ ਦਿਖਾਇਆ ਮੈਨੂੰ। ਉਹ ਕਹਿੰਦੇ ਸਾਡੇ ਤਾਂ ਕੈਮਰੇ ਬੰਦ ਆ। ਅਤੇ ਉਹਦਾ ਫਿਰ ਗਾਹਾਂ ਜਾ ਕੇ ਇਹ ਨਹੀਂ ਪਤਾ ਲੱਗਿਆ ਵੀ ਗਿਆ ਕਿੱਧਰ ਨੂੰ ਉਹ। ਉਹ ਬੰਦਾ ਮੈਂ ਉਹਨੂੰ ਪੁੱਛਿਆ ਤਾਂ ਕਹਿੰਦਾ ਵੀ ਇਹ ਬੰਦੇ ਆਪਣੇ ਇਲਾਕੇ ਦੇ ਹੈ ਨਹੀਂ ਤੇ ਇਹ ਵੀ ਉੱਪਰੇ ਬੰਦੇ ਤੇ ਇਹ, ਅੱਗੇ ਕਦੇ ਨਹੀਂ ਦੇਖੇ ਬੰਦੇ।
ਉਮਰ ਕਿੰਨੀ ਕੁ ਦੱਸ ਰਹੇ ਆ ਉਹਨਾਂ ਦੀ ਜਿਹੜੀ?
ਉਮਰ ਇੱਕ ਦੀ ਕੋਈ ਹੋਣੀ ਆ ਕੋਈ ਵੀਹ ਇੱਕੀ ਸਾਲਾਂ ਦੀ ਹੋਣੀ ਆ, ਇੱਕ ਦੀ ਹੋਣੀ ਪੱਚੀ ਤੀਹ ਸਾਲ ਦੀ।
ਤੇ ਤੁਸੀਂ ਉਸ ਤੋਂ ਬਾਅਦ ਮੋਟਰਸਾਈਕਲ ਚੁੱਕਣ ਤੋਂ ਬਾਅਦ ਕੋਈ ਪੁਲਿਸ ਕਾਰਵਾਈ ਕੀਤੀ ਹੈ?
ਮੈਂ ਜੀ ਰੋਪੜ ਥਾਣੇ, ਸਿਟੀ ਥਾਣੇ 'ਚ ਮੈਂ ਰਿਪੋਰਟ ਕੀਤੀ ਆ, ਜਿਹੜੇ ਕਿ ਮੇਰੇ ਮੋਟਰਸਾਈਕਲ ਦੇ ਵਿੱਚ ਮੇਰਾ ਬਟੂਆ ਰੱਖਿਆ ਸੀ।
ਅੱਛਾ।
ਉਹਦੇ ਵਿੱਚ ਮੇਰੇ voter card, Aadhaar card, PAN card, motorcycle ਦੀ ਆਰ ਸੀ, ਡਰਾਈਵਰ ਲਾਇਸੈਂਸ ਅਤੇ ਹੋਰ ਮੇਰਾ ਪੰਜ ਛੇ ਹਜ਼ਾਰ ਰੁਪਇਆ ਕੈਸ਼ ਵੀ ਸੀ। ਉਹ ਸਪਲੈਂਡਰ ਪਲੱਸ ਮੇਰਾ ਮੋਟਰਸਾਈਕਲ ਆ, ਬਲੈਕ ਰੰਗ ਦਾ, ਯੂਪੀ ਨੰਬਰ ਆ।
ਅੱਛਾ।
ਯੂਪੀ ਵੀਹ ਵੀਹ ਛਿਹੱਤਰ ਇਕੱਤੀ। ਨਹੀਂ, ਜਿਹੜੇ ਮੂਹਰਲੇ ਵਾਲੀ ਪਲੇਟ ਆ ਉਹਦੇ ਵਿੱਚ ਸਾਫ਼ ਦਿਖਦਾ ਇੱਕ ਇੱਕ ਅੱਖਰ ਨਹੀਂ ਹੈ ਮੂਹਰੇ ਵਾਲਾ, ਜਿਹੜਾ ਸੱਤ ਆ ਨਾ ਉਹ ਨਹੀਂ ਹੈ ਲਿਖਿਆ ਵਾ। ਉਹ ਨਿਆਣਿਆਂ ਨੇ ਕਿਸੇ ਨੇ ਪੱਟ ਪੁੱਟ ਦਿੱਤਾ ਹੋਣਾ।
ਠੀਕ ਹੈ।
ਉਹ ਮਾਡਲ ਨੌ ਦਸ ਮਾਡਲ ਜੀ।
ਨੌ ਦਸ ਮਾਡਲ ਹੈ। ਕੰਡੀਸ਼ਨ ਕਿਦਾਂ ਦੀ ਹੈ ਜੀ?
ਐ ਸਾਫ ਸੁਥਰੀ ਹੈ ਜੀ, ਤੁਸੀਂ ਦੇਖੋਗੇ ਐਂ ਲੱਗੂਗਾ ਵੀ ਸਾਲ ਕੁ ਪੁਰਾਣਾ ਹੋਣਾ ਹੈ।
ਠੀਕ।
ਹਾਂਜੀ, ਮੈਨੂੰ ਸਹੁਰੇ ਸਾਹਿਬ ਨੇ ਦਿੱਤਾ ਸੀ ਵਿਆਹ 'ਚ।
ਤੇ ਕੀ ਹੁਣ ਘਰ ਵਾਲੇ ਕੀ ਕਹਿੰਦੇ ਆ ਤੁਹਾਡੇ ਜੀ?
ਉਹ ਤਾਂ ਰੋਟੀ ਪਾਣੀ ਵੀ ਛੱਡੀ ਵੀ ਉਹਨਾਂ ਖਾਣੇ ਤੇ ਜੀ, ਉਹ ਤਾਂ ਰੋਂਦੀ ਨਹੀਂ ਹਟਦੀ।
ਅੱਛਾ।
ਹਾਂਜੀ।
ਉਹ ਉਹਦਾ ਕਾਰਨ ਕੀ ਹੈ?
ਉਹਦਾ ਕਾਰਨ ਹੈ ਜੀ, ਉਹ ਕਹਿੰਦੇ ਵੀ ਮੇਰੇ ਫਾਦਰ ਸਾਹਿਬ ਵੀ ਚਲੇ ਗਏ ਤੇ ਮੇਰਾ ਜਿਹੜਾ ਬੜਾ ਭਰਾ ਸੀ ਉਹ ਵੀ ਚਲੇ ਗਿਆ, ਵੀ ਮੇਰੇ ਕੋਲ ਇੱਕੋ ਹੀ ਨਿਸ਼ਾਨੀ ਸੀ ਮੇਰੇ ਵਿਆਹ ਦੀ। ਵੀ ਮੇਰੇ ਡੈਡੀ ਨੇ ਦਸਾਂ ਨੌਹਾਂ ਦੀ ਕਿਰਤ ਕਮਾਈ ਕਰਕੇ ਮੈਨੂੰ ਦਿੱਤੀ ਸੀ। ਵੀ ਉਹੀ ਮੇਰੇ ਕੋਲ ਇਕੱਲੀ ਨਿਸ਼ਾਨੀ ਸੀ ਤੇ ਮੈਂ ਉਹ ਜਿੰਨਾ ਚਿਰ ਕਹਿੰਦੇ ਮੈਂ ਚ- ਚੱਲਣੀ ਤੇ ਮੇਰੇ ਕੋਲ ਰੱਖਣੀ, ਮੈਂ ਸਾਂਭ ਕੇ ਰੱਖਣੀ ਤੀ ਉਹ। ਮੇਰਾ ਨੰਬਰ ਮੋਬਾਈਲ ਨੰਬਰ ਹੈਗਾ ਸਤਾਨਵੇਂ ਅੱਠ ਸੌ ਚਾਰ ਇਕਹੱਤਰ ਤਿੰਨ ਸੌ ਚਾਲੀ।
ਜੀ।
ਹਾਂਜੀ, ਅਸੀਂ ਤਾਂ ਇਹੀ ਬੇਨਤੀ ਕਰਦੇ ਸੰਗਤ ਅੱਗੇ ਜੀ ਵੀ ਸਾਡੇ ਜਿੰਨੇ ਕੁ ਹੋ ਸਕੇ ਵੱਧ ਤੋਂ ਵੱਧ ਹੈਲਪ ਕੀਤੀ ਜਾਵੇ।
ਜੀ।
ਅਸੀਂ ਗਰੀਬ ਹੈ, ਤੁਹਾਨੂੰ ਪਤਾ ਹੀ ਹੈ, ਸਾਡਾ ਖਰਚਾ ਮਸੀਂ ਚੱਲਦਾ ਜੀ। ਹਾਂਜੀ, ਉਹ ਵੀ ਲਾਰੇ 'ਚ ਲਾਈ ਜਾਂਦੀ ਹੈ। ਜਿੱਥੋਂ ਉਹਨਾਂ ਦਾ ਫਰਜ਼ ਬਣਦਾ ਵੀ ਜਿੱਥੋਂ ਮੋਟਰਸਾਈਕਲ ਚੋਰੀ ਹੋਇਆ ਉੱਥੇ ਜਾ ਕੇ ਸੀ ਸੀ ਟੀ ਵੀ ਕੈਮਰੇ ਚੈੱਕ ਕਰੋ ਜਾ ਕੇ।
ਹੂੰ। ਤੇ ਤੁਸੀਂ ਉੱਥੇ ਸੀਸੀਟੀ ਕੈਮਰੇ ਵਿੱਚੋਂ ਕੋਈ ਫੁਟੇਜ ਲੈ ਕੇ ਆਏ ਜੀ ਤੁਸੀਂ?
ਸਾਨੂੰ ਕਿਸੇ ਨੇ ਦਿੱਤੀ ਹੋਈ ਨਹੀਂ ਜੀ। ਆ ਜਿਹੜੇ ਆੜਤੀ ਸੀ ਉਹਨਾਂ ਨੇ ਸਾਫ ਸਾਨੂੰ ਮਨਾ ਕਰਤੇ, ਕਹਿੰਦੇ ਸਾਡੇ ਕੈਮਰੇ ਨਹੀਂ ਚੱਲਦੇ ਜੀ।
ਅੱਛਾ।
ਪੁਲਿਸ ਪਰ ਜੇ ਪੁਲਿਸ ਪ੍ਰਸ਼ਾਸਨ ਜਾ ਕੇ ਉੱਥੇ ਕਹਾ ਵੀ ਇਹਨਾਂ ਦੇ ਸੀਸੀ ਕੈਮਰੇ ਕੈਮਰੇ ਚੈੱਕ ਕਰ ਉੱਥੇ ਜਾ ਕੇ, ਤਾਂ ਉਹ ਜਵਾਬ ਤਾਂ ਨਹੀਂ ਦੇਣਗੇ।
ਬਿਲਕੁਲ।
ਮੈਂ ਤੁਹਾਡਾ ਆਪਣਾ ਕਿਰਪਾਲ ਸਿੰਘ ਜੀ ਸਟਾਰ ਟੀਵੀ ਤੋਂ, ਤੇ ਜਿਹੜੇ ਗਿਆਨੀ ਜੀ ਸਾਡੇ ਨਾਲ ਬੈਠੇ ਆ, ਬੜੀ ਹੀ ਮੰਦਭਾਗੀ ਇੱਕ ਖਬਰ ਹੋਈ ਹੈ, ਕਿਉਂਕਿ ਗੁਰੂ ਘਰ ਦੇ ਜਿਹੜੇ ਵਜ਼ੀਰ ਹੁੰਦੇ ਆ ਉਹਨਾਂ ਨੂੰ ਪਹਿਲਾਂ ਹੀ ਬੜੀਆਂ ਤਨਖਾਹਾਂ ਜਿਹੜੀਆਂ ਘੱਟ ਮਿਲਦੀਆਂ। ਆਮ ਅਸੀਂ ਵੱਡੇ ਵੱਡੇ ਡੀਜੇ ਵਿਆਹਾਂ 'ਤੇ ਜਾਂਦੇ ਆ ਅਤੇ ਡੀਜੇ ਵਾਲੇ ਨੂੰ ਪੈਸੇ ਵੀ ਦਿੱਤੇ ਜਾਂਦੇ ਆ ਔਰ ਉੱਪਰੋਂ ਵੀ ਜਿਹੜੇ ਵਾਰੇ ਜਾਂਦੇ ਆ, ਬਹੁਤ ਜ਼ਿਆਦਾ ਪੈਸੇ ਵਾਰੇ ਜਾਂਦੇ ਆ। ਮੈਂ ਡੀਜੇ ਵਾਲੇ ਦੀ ਵਰਖੋਈ ਨਹੀਂ ਕਰਦਾ, ਲੇਕਿਨ ਜਿਹੜੀ ਅਸਲੀਅਤ ਗੱਲ ਆ ਉਹ ਦੱਸਦਾ। ਗੁਰੂ ਘਰ ਦੇ ਆਪਾਂ ਜੇ ਜਾਂਦੇ ਹਾਂ ਤਾਂ ਉੱਥੇ ਜੇ ਕੀਰਤਨੀ ਹੋਵੇ ਜਾਂ ਕਥਾਵਾਚਕ ਹੋਵੇ ਜਾਂ ਭਾਈ ਸਾਹਿਬ ਜਿਵੇਂ ਕਿ ਹੈਗੇ ਆ, ਉਹਨਾਂ ਦੇ ਜੇ ਆਪਾਂ ਪੈਸੇ ਦੇਣੇ ਹੋਵੇ ਤਾਂ ਆਪਾਂ ਨਾ ਸਭ ਤੋਂ ਛੋਟਾ ਨੋਟ ਦੇਖਦੇ ਆ। ਪਰ ਅੱਜ ਮੰਦਭਾਗੀ ਜਿਹੜੀ ਗੱਲ ਉਹ ਹੈ, ਕਿਉਂਕਿ ਇਹਨਾਂ ਦਾ ਜਿਹੜਾ ਮੋਟਰਸਾਈਕਲ ਹੈ, ਬੀਤੇ ਦਿਨ ਹੀ ਇਹ ਕਿੱਥੇ ਗਏ ਸੀ, ਕੀ ਵਾਰਦਾਤ ਹੋਈ, ਆਪਾਂ ਉਹਨਾਂ ਨਾਲ ਗੱਲ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਕੀ ਗੱਲ ਹੋਈ ਹੈ, ਮੋਟਰਸਾਈਕਲ ਤੁਹਾਡਾ ਕਿਵੇਂ ਚੋਰੀ ਹੋਇਆ?
ਮੈਂ ਜੀ ਪਰਸੋਂ ਉੱਨੀ ਤਰੀਕ ਨੂੰ ਉਰੇ ਗੁਰਦੁਆਰਾ ਸਾਹਿਬ ਦੀ ਸਮਾਪਤੀ ਕਰਕੇ ਪੌਣੇ ਕੁ ਛੇ ਵਜੇ ਮੈਂ ਆਪਣਾ ਮੋਟਰਸਾਈਕਲ ਲੈ ਕੇ ਰੋਪੜ ਸਬਜ਼ੀ ਮੰਡੀ 'ਚ ਗਿਆ ਸੀ।
ਜੀ।
ਅਤੇ ਮੈਂ ਨਾਲ ਨਾਲ, ਚਲੋ ਤਨਖਾਹਾਂ ਤੁਹਾਨੂੰ ਪਤਾ ਹੀ ਵੀ ਕਿੰਨੀ ਕੁ ਹੁੰਦੀ, ਗੁਜ਼ਾਰਾ ਨਹੀਂ ਹੁੰਦਾ। ਮੈਂ ਨਾਲ ਨਾਲ ਸਬਜ਼ੀ ਦਾ ਕੰਮ ਵੀ ਕਰਦਾ ਸੀ।
ਠੀਕ ਹੈ।
ਅਤੇ ਮੈਂ ਚਲੋ ਚਾਰ ਪੈਸੇ ਆਉਂਗੇ, ਨਿਆਣੇ ਪੜੂਗੇ।
ਹੂੰ ਹੂੰ
ਅਤੇ ਮੈਂ ਜਦੋਂ ਉੱਥੇ ਪੁੱਜਿਆ, ਮੈਂ ਉੱਥੇ ਮੋਟਰਸਾਈਕਲ ਮੂਹਰੇ ਖੜ੍ਹਾ ਤਾ।
ਜੀ।
ਉੱਥੇ ਚਾਹ ਵਾਲਾ ਨੇ ਰੇਹੜੀ ਲਾਈ ਵੀ ਅਤੇ ਉਹ ਚਾਹ ਵੇਚਦਾ ਉੱਥੇ, ਉਹਦੇ ਨਾਲ ਬੰਦੇ ਵੀ ਖੜ੍ਹੇ, ਉਹ ਚਾਹ ਪੀਂਦੇ ਇੱਥੇ।
ਠੀਕ ਹੈ ਜੀ। ਹੂੰ ਹੂੰ ਜੀ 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 ਜੀ।
ਜਿਵੇਂ ਕਿ ਆਹ ਮੁੰਡਾ ਖੜ੍ਹਾ, ਇੱਥੇ ਕੁ ਨੂੰ ਰੇਹੜੀ ਲੱਗੀ ਵੀ, ਮੈਂ ਨਾਲ ਹੀ ਖੜ੍ਹਾ ਤੀ ਉਹਦੇ ਰੇਹੜੀ। ਰੇਹੜੀ ਖੜ੍ਹਾ ਕੇ
ਹੂੰ
ਚਾਬੀ, ਮੈਂ ਮੋਟਰਸਾਈਕਲ ਖੜ੍ਹਾ ਕੇ ਚਾਬੀ ਲੋਕ ਲਾਇਆ ਉਹਨੇ ਅਤੇ ਚਾਬੀ ਮੈਂ ਆਪਣੇ ਹੱਥ ਮੇ ਫੜੀ ਵੀ ਸੀ।
ਠੀਕ ਹੈ।
ਅਤੇ ਜਦੋਂ ਮੈਂ ਉੱਥੇ ਮੰਡੀ 'ਚ ਪੁੱਜਿਆ, ਮੈਨੂੰ ਐਂ ਲੱਗਿਆ ਵੀ ਸਬਜ਼ੀ ਸੁਬਜ਼ੀ ਜਿਹੜੀ ਉਹ ਸਾਰੀ ਵਿਕ ਚੁੱਕੀ ਹੈ ਅਤੇ ਮਾੜੀ ਮੋਟੀ ਰਹਿ ਗਈ ਹੋਣੀ।
ਹੂੰ
ਮੈਂ ਕਿਹਾ ਚਲੋ ਹੁਣ ਤਾਂ ਕੁਝ ਮਿਲਣਾ ਨਹੀਂ ਮੈਨੂੰ।
ਹੂੰ ਹੂੰ
ਮੈਂ ਕਿਹਾ ਚਲੋ ਕੋਈ ਨਹੀਂ, ਫਿਰ ਵੀ ਗੇੜਾ ਮਾਰ ਜਾਂਦੇ ਆ, ਜੇ ਮਿਲ ਗਈ ਤਾਂ ਠੀਕ ਆ।
ਜੀ।
ਅਤੇ ਮੈਂ ਜਦੋਂ ਜਿੱਥੇ ਕਿ ਤੁਹਾਡੀ ਗੱਡੀ ਖੜ੍ਹੀ ਆ, ਇੰਨੇ ਕੁ ਦੂਰ ਗਿਆ ਮੈਂ।
ਹੂੰ ਹੂੰ
ਇੰਨੀ ਕੁ ਦੂਰ ਜਾ ਕੇ ਮੈਨੂੰ ਕੁਛ ਮਿਲਿਆ ਨਹੀਂ। ਮੈਂ ਕਿਹਾ ਚਲੋ ਕੋਈ ਨਹੀਂ, ਮੈਂ ਹੁਣ ਘਰ ਵਾਲੀ ਨਾਲ, ਮੈਂ ਆਪਣੀ ਘਰ ਵਾਲੀ ਨੂੰ ਫੋਨ ਕੀਤਾ ਅਤੇ ਮੈਂ ਉਹਨੂੰ ਕਿਹਾ, ਮੈਂ ਕਿਹਾ ਭਾਈ ਸਬਜ਼ੀ ਤਾਂ ਹੈ ਨਹੀਂ ਕੁਛ।
ਹੂੰ ਹੂੰ
ਕਹਿੰਦੇ ਕੋਈ ਨਹੀਂ, ਕੱਲ੍ਹ ਨੂੰ ਆ ਜਾਓ, ਮੁੜ ਆਓ ਤੁਸੀਂ।
ਠੀਕ ਹੈ।
ਅਤੇ ਫਿਰ ਮੈਂ ਮੋਟਰਸਾਈਕਲ ਕੋਲ ਆਇਆ, ਜਿੱਥੇ ਮੈਂ ਮੋਟਰਸਾਈਕਲ ਖੜ੍ਹਾ ਉੱਥੇ ਦੇਖਿਆ ਮੇਰਾ ਮੋਟਰਸਾਈਕਲ ਹੀ ਨਹੀਂ ਹੈ।
ਹੂੰ ਹੂੰ
ਫਿਰ ਮੈਂ ਉੱਥੇ ਜਿਹੜੇ ਨਾਲ ਬੰਦੇ ਖੜ੍ਹੇ ਸੀ, ਚਾਹ ਵਾਲਾ ਬੰਦਾ ਸੀ, ਮੈਂ ਫਿਰ ਉਹਨੂੰ ਪੁੱਛਿਆ, ਮੈਂ ਭਾਈ ਮੇਰਾ ਮੋਟਰਸਾਈਕਲ ਇੱਥੇ ਖੜ੍ਹਾ ਸੀ।
ਹੂੰ ਹੂੰ
ਉਹ ਕਹਿੰਦੇ ਭਾਈ ਸਾਨੂੰ ਤਾਂ ਪਤਾ ਨਹੀਂ ਵੀ ਦੋ ਮੁੰਡੇ ਇੱਥੇ ਆਏ ਤੇ ਵੀ ਉਹ ਲੈ ਗਏ ਚੱਕ। ਵੀ ਇੱਕ ਨੇ ਪੀਲੀ ਟੀ ਸ਼ਰਟ ਪਾਈ ਵੀ ਤੀ, ਉਹ ਪਹਿਲਾਂ ਦੋ ਤਿੰਨ ਮਿੰਟ ਬੈਠਿਆ ਰਿਹਾ ਮੋਟਰਸਾਈਕਲ ਪਰ।
ਹੂੰ
ਉਹਦੇ ਬਾਅਦ ਫਿਰ ਉਹਨਾਂ ਚਾਬੀ ਲਾਈ, ਸਟਾਰਟ ਕਰਿਆ, ਲੈ ਗਿਆ ਉਹ। ਇੱਕ ਮੁੰਡਾ ਉਹਦੇ ਨਾਲ ਸਰਦਾਰ ਸੀ, ਪਤਲਾ ਜਿਹਾ, ਫਿੱਕੇ ਜਿਹੇ ਰੰਗ ਦਾ, ਉਹਨੇ ਪਰਨਾ ਬੰਨਿਆ ਹੋਇਆ ਸੀ।
ਅੱਛਾ। ਹੂੰ ਹੂੰ ਹੂੰ
ਕਹਿੰਦੇ ਵੀ ਸਾਨੂੰ ਤਾਂ ਇਹ ਨਹੀਂ ਪਤਾ ਵੀ ਤੇਰਾ ਮੋਟਰਸਾਈਕਲ, ਜੇ ਤੇਰਾ ਸਾਨੂੰ ਪਤਾ ਹੁੰਦਾ ਸੀ ਉਹਨੂੰ ਰੋਕ ਲੈਣਾ ਤਾਂ।
ਹੂੰ ਹੂੰ
ਵੀ ਅਸੀਂ ਤਾਂ ਉਹਨਾਂ ਆਵਾਜ਼ ਮਾਰ ਕੇ ਕਿਹਾ ਵੀ ਆਪਣਾ ਜਿਹੜਾ ਸਟੈਂਡ ਚੱਕ ਲੈ ਬਈ, ਸਟੈਂਡ ਲੱਗਿਆ ਵਾ ਤੇਰਾ।
ਹੂੰ ਹੂੰ ਹੂੰ
ਕਹਿੰਦੇ ਵੀ ਉਹ ਫਿਰ ਚੱਕ ਲੈ ਗਏ, ਵੀ ਸਾਨੂੰ ਤਾਂ ਪਤਾ ਨਹੀਂ ਇਹਦਾ।
ਹੂੰ
ਅਤੇ ਉਹਦੇ ਬਾਅਦ ਫਿਰ ਮੈਂ ਮੰਡੀ ਵਾਲੇ ਜਿਹੜੇ ਆੜ੍ਹਤੀ ਉਹਨਾਂ ਨੂੰ ਬੇਨਤੀ ਕੀਤੀ, ਮੈਂ ਕਿਹਾ ਵੀ ਮੇਰਾ ਮੋਟਰਸਾਈਕਲ ਚੱਕ ਹੋ ਗਿਆ, ਵੀ ਤੇਰੇ ਤੁਸੀਂ ਸੀ ਸੀ ਟੀ ਵੀ ਲਾਏ ਵੇ ਕੈਮਰੇ, ਵੀ ਤੁਸੀਂ ਖੋਲ੍ਹ ਕੇ ਦੇਖ ਲਓ।
ਹੂੰ ਹੂੰ ਹੂੰ
ਉਹਨਾਂ ਨੇ ਕਿਸੇ ਨੇ ਨਹੀਂ ਦਿਖਾਇਆ ਮੈਨੂੰ। ਉਹ ਕਹਿੰਦੇ ਸਾਡੇ ਤਾਂ ਕੈਮਰੇ ਬੰਦ ਆ, ਵੀ ਲਾਈਟ ਚਲੀ ਗਈ, ਫਲਾਣਾ ਹੋ ਗਿਆ। ਇੱਕ ਬੰਦੇ ਨੇ ਫਿਰ ਮੈਨੂੰ ਦਿਖਾਇਆ ਆਪਣੇ ਮੋਬਾਇਲ 'ਚ, ਉਹਦੇ ਵਿੱਚ ਉਹ ਮੁੰਡਾ ਮੋਟਰਸਾਈਕਲ ਚੱਕਦਾ ਦੇਖਿਆ ਪਿੱਛੇ ਦੇ, ਉਹ ਆਇਆ ਘੁੰਮ ਕੇ ਸਾਈਡ 'ਤੇ, ਉਹਨੇ ਚਾਬੀ ਲਾਈ, ਸਟਾਰਟ ਕਰਿਆ, ਲੈ ਗਿਆ।
ਹੂੰ
ਅਤੇ ਉਹਦਾ ਫਿਰ ਗਾਹਾਂ ਜਾ ਕੇ ਇਹ ਨਹੀਂ ਪਤਾ ਲੱਗਿਆ ਵੀ ਗਿਆ ਕਿੱਧਰ ਨੂੰ ਉਹ।
ਇਹ ਪੰਜਾਬੀ ਸੀ ਬੰਦੇ ਜਾਂ ਕੋਈ ਹੋਰ ਅ, ਦੇ ਹਿੰਦੂ ਟਾਈਪ ਸੀ, ਕਿੱਦਾਂ ਦੇ ਬੰਦੇ ਸੀ ਉਹ?
ਉਹ ਬੰਦਾ ਮੈਂ ਉਹਨੂੰ ਪੁੱਛਿਆ ਤਾਂ ਕਹਿੰਦਾ ਵੀ ਇਹ ਬੰਦੇ ਆਪਣੇ ਇਲਾਕੇ ਦੇ ਹੈ ਨਹੀਂ ਤੇ ਇਹ ਵੀ ਉੱਪਰੇ ਬੰਦੇ ਤੇ ਇਹ, ਅੱਗੇ ਕਦੇ ਨਹੀਂ ਦੇਖੇ ਬੰਦੇ।
ਹੂੰ ਉਮਰ ਕਿੰਨੀ ਕੁ ਦੱਸ ਰਹੇ ਆ ਉਹਨਾਂ ਦੀ ਜਿਹੜੀ?
ਉਮਰ ਇੱਕ ਦੀ ਕੋਈ ਹੋਣੀ ਆ ਕੋਈ ਵੀਹ ਇੱਕੀ ਸਾਲਾਂ ਦੀ ਹੋਣੀ ਆ, ਇੱਕ ਦੀ ਹੋਣੀ ਪੱਚੀ ਤੀਹ ਸਾਲ ਦੀ।
ਹੂੰ ਅੱਛਾ, ਠੀਕ ਹੈ।
ਹਾਂਜੀ।
ਤੇ ਤੁਸੀਂ ਉਸ ਤੋਂ ਬਾਅਦ ਮੋਟਰਸਾਈਕਲ ਚੁੱਕਣ ਤੋਂ ਬਾਅਦ ਕੋਈ ਪੁਲਿਸ ਕਾਰਵਾਈ ਕੀਤੀ ਹੈ?
ਮੈਂ ਜੀ ਰੋਪੜ ਥਾਣੇ, ਸਿਟੀ ਥਾਣੇ 'ਚ ਮੈਂ ਰਿਪੋਰਟ ਕੀਤੀ ਆ, ਜਿਹੜੇ ਕਿ ਮੇਰੇ ਮੋਟਰਸਾਈਕਲ ਦੇ ਵਿੱਚ ਮੇਰਾ ਬਟੂਆ ਰੱਖਿਆ ਸੀ।
ਹੂੰ ਅੱਛਾ।
ਉਹਦੇ ਵਿੱਚ ਮੇਰੇ voter card, Aadhaar card, PAN card, motorcycle ਦੀ ਆਰ ਸੀ, ਡਰਾਈਵਰ ਲਾਇਸੈਂਸ ਅਤੇ ਹੋਰ ਮੇਰਾ ਪੰਜ ਛੇ ਹਜ਼ਾਰ ਰੁਪਇਆ ਕੈਸ਼ ਵੀ ਸੀ।
ਹੂੰ ਹੂੰ ਤੇ ਤੁਹਾਡੇ ਜਿਹੜਾ ਮੋਟਰਸਾਈਕਲ ਦਾ ਕਲਰ ਕਿਹੜਾ ਹੈ ਔਰ ਕਿਹੜਾ ਮੋਟਰਸਾਈਕਲ ਹੈ?
ਉਹ ਸਪਲੈਂਡਰ ਪਲੱਸ ਮੇਰਾ ਮੋਟਰਸਾਈਕਲ ਆ, ਬਲੈਕ ਰੰਗ ਦਾ, ਯੂਪੀ ਨੰਬਰ ਆ।
ਹੂੰ ਅੱਛਾ, ਤੇ ਉਹਦਾ ਨੰਬਰ ਕਿੰਨਾ ਹੈ ਜੀ?
ਯੂ ਉਹਦਾ ਨੰਬਰ ਹੈ ਜੀ ਯੂਪੀ ਵੀਹ ਵੀਹ ਛਿਹੱਤਰ ਇਕੱਤੀ।
ਹੂੰ ਅੱਛਾ, ਜਿਹੜੀ ਨੇਮ ਪਲੇਟ ਹੈ ਉਹ ਉਹਦੇ 'ਚ ਨਾਮ ਸਾਫ਼ ਦਿਖਦਾ ਹੈ ਜੀ ਜਾਂ ਕੋਈ ਕੱਸੀ ਪਿੱਟੀ ਪਲੇਟ ਹੈ?
ਨਹੀਂ, ਜਿਹੜੇ ਮੂਹਰਲੇ ਵਾਲੀ ਪਲੇਟ ਆ ਉਹਦੇ ਵਿੱਚ ਸਾਫ਼ ਦਿਖਦਾ, ਇੱਕ ਇੱਕ ਅੱਖਰ ਨਹੀਂ ਹੈ ਮੂਹਰੇ ਵਾਲਾ, ਜਿਹੜਾ ਸੱਤ ਹੈ ਨਾ ਉਹ ਨਹੀਂ ਹੈ ਲਿਖਿਆ ਵਾ, ਉਹ ਨਿਆਣਿਆਂ ਨੇ ਕਿਸੇ ਨੇ ਪੱਟ ਪੁੱਟ ਦਿੱਤਾ ਹੋਣਾ।
ਹੂੰ ਠੀਕ ਹੈ।
ਪਿਛਲੇ ਵਾਲੀ ਜਿਹੜੀ ਨੇਮ ਪਲੇਟ ਆ ਉਹਦੇ ਵਿੱਚ ਸਾਫ਼ ਲਿਖਿਆ ਵਾ।
ਤੇ ਅਸੀਂ ਮੈਂ ਨਾ ਇਸ ਕਰਕੇ ਨਾਮ ਨੰਬਰ ਪੁੱਛਿਆ ਹੈ ਵੀ ਕਈ ਵਾਰ ਕੀ ਹੁੰਦਾ ਨਾ ਵੀ ਅ, ਨੰਬਰ ਦੇ ਉੱਤੇ, ਜਿਵੇਂ ਕਿ ਭਾਈ ਸਾਹਿਬ ਨੇ ਦੱਸਿਆ ਵੀ ਪਿੱਛੇ ਉਪ- ਜਿਹੜਾ ਮੂਹਰੇ ਵਾਲੀ ਪਲੇਟ ਆ ਉਹਦੇ 'ਚ ਇੱਕ ਨੰਬਰ ਗਾਇਬ ਹੈ। ਕਈ ਵਾਰ ਕੀ ਹੁੰਦਾ, ਆਪਾਂ ਮੋਟਰਸਾਈਕਲ ਪੜ੍ਹ ਲੈਂਦੇ ਹਾਂ ਪਰ ਲੇਕਿਨ ਕੋਈ ਅ, ਅ, ਪੱਕੀ ਨਿਸ਼ਾਨੀ ਨਹੀਂ ਮਿਲਦੀ। ਤਾਂ ਇਹ ਨਿਸ਼ਾਨੀ ਅ, ਜਿਵੇਂ ਕਿ ਦੱਸਿਆ ਮੂਹਰਲੀ ਸਾਈਡ ਤੋਂ ਇੱਕ ਨੰਬਰ ਹੈ ਜਿਹੜਾ ਮਿਸ, ਕਿਹੜਾ ਜੀ ਉਹ ਇੱਕ ਨੰਬਰ?
ਸੱਤ ਨੰਬਰ ਜੀ।
ਸੱਤ ਨੰਬਰ ਹੈ ਜਿਹੜਾ ਅ, ਉਹ ਮਿਸ ਹੈ ਤੇ ਪਿੱਛੇ ਵਾਲੀ ਪਲੇਟ ਜਿਹੜੀ ਹੈਗੀ ਆ ਬਿਲਕੁਲ ਸਹੀ ਆ। ਤੇ ਮਾਡਲ ਕਿਹੜਾ ਜੀ ਉਹ ਮੋਟਰਸਾਈਕਲ ਦਾ?
ਉਹ ਮਾਡਲ ਨੌ ਦਸ ਮਾਡਲ ਜੀ।
ਨੌ ਦਸ ਮਾਡਲ ਹੈ। ਕੰਡੀਸ਼ਨ ਕਿੱਦਾਂ ਦੀ ਹੈ ਜੀ ਉਹ?
ਐਂ ਸਾਫ਼ ਸੁਥਰੀ ਹੈ ਜੀ, ਤੁਸੀਂ ਦੇਖੋਗੇ ਐਂ ਲੱਗੂਗਾ ਵੀ ਸਾਲ ਕੁ ਪੁਰਾਣਾ ਹੋਣਾ ਇਹ।
ਠੀਕ ਹੈ। ਤੇ ਹੁਣ ਅ, ਜਿਵੇਂ ਕਿ ਤੁਸੀਂ ਅ, ਗੁਰੂ ਘਰ ਵਿੱਚ ਸੇਵਾ ਕਰਦੇ ਹੋ ਤੇ ਉਹ ਤੋਂ ਬਾਅਦ ਜਿਵੇਂ ਕਿ ਤੁਸੀਂ ਦੱਸਿਆ ਵੀ ਬੱਚਿਆਂ ਦੀ ਜਿਹੜੀ ਪੜ੍ਹਾਈ ਹੈ ਚਲੋ ਵਧੀਆ ਤਰੀਕੇ ਦੇ ਨਾਲ ਹੋ ਜਾਏਗੀ, ਸਬਜ਼ੀ ਦਾ ਤੁਸੀਂ ਕੰਮ ਸ਼ੁਰੂ ਕੀਤਾ ਹੈ ਤੇ ਮੋਟਰਸਾਈਕਲ ਮਿਲਦਾ ਤਾਂ ਅਸੀਂ ਆਸ ਕਰਦੇ ਹਾਂ, ਪ੍ਰਸ਼ਾਸਨ ਨੂੰ ਵੀ ਆਸ ਕਰਦੇ ਹਾਂ ਔਰ ਸਾਰੀ ਜਿਹੜੀ ਸੰਗਤ ਹੈ ਵੀਡੀਓ ਦੇਖਦੀ ਹੈ ਉਹਨਾਂ ਨੂੰ ਬੇਨਤੀ ਕਰਾਂਗੇ, ਕਿਉਂਕਿ ਗੁਰੂ ਘਰ ਦੇ ਵਜ਼ੀਰ ਦੇ ਹੋਣ ਦੇ ਨਾਤੇ ਵੀ ਔਰ ਇੱਕ ਮੀਡੀਅਮ ਪਰਿਵਾਰ ਦੇ ਹੋਣ ਦੇ ਨਾਤੇ ਵੀ ਛੋਟੇ ਛੋਟੇ ਬੱਚੇ ਹੈ, ਕਬੀਲਦਾਰੀ ਕਾਫੀ ਹੈ ਔਰ ਇਹਨਾਂ ਦੀ ਇੱਕ ਮਿਸਿਜ ਨੂੰ ਲੈ ਕੇ ਵੀ ਕਾਫੀ ਜਿਹੜਾ ਅ, ਇੱਕ ਅਟੈਚਮੈਂਟ ਹੈ ਜਿਹੜੀ ਦੱਸੀ ਜਾਂਦੀ ਹੈ ਵੀ ਕਿ ਉਹ ਉਹਨਾਂ ਨੇ ਅ, ਜਿਹੜੇ ਅ, ਸਹੁਰਿਆਂ ਦਾ ਸੀ ਤੁਹਾਡੇ ਜੀ ਉਹ?
ਹਾਂਜੀ, ਮੈਨੂੰ ਸਹੁਰੇ ਸਾਹਿਬ ਨੇ ਦਿੱਤਾ ਸੀ ਵਿਆਹ 'ਚ।
ਜੀ। ਤੇ ਕੀ ਹੁਣ ਘਰ ਵਾਲੇ ਕੀ ਕਹਿੰਦੇ ਆ ਤੁਹਾਡੇ ਜੀ?
ਉਹ ਤਾਂ ਰੋਟੀ ਪਾਣੀ ਵੀ ਛੱਡੀ ਵੀ ਉਹਨਾਂ ਖਾਣੇ 'ਤੇ ਜੀ, ਉਹ ਤਾਂ ਰੋਂਦੀ ਨਹੀਂ ਹਟਦੀ।
ਅੱਛਾ, ਉਹ ਉਹਦਾ ਕਾਰਨ ਕੀ ਹੈ?
ਹਾਂਜੀ। ਉਹਦਾ ਕਾਰਨ ਹੈ ਜੀ, ਉਹ ਕਹਿੰਦੇ ਵੀ ਮੇਰੇ ਫਾਦਰ ਸਾਹਿਬ ਵੀ ਚਲੇ ਗਏ ਅਤੇ ਮੇਰਾ ਜਿਹੜਾ ਬੜਾ ਭਰਾ ਸੀ ਉਹ ਵੀ ਚਲੇ ਗਿਆ, ਵੀ ਮੇਰੇ ਕੋਲ ਇੱਕੋ ਹੀ ਨਿਸ਼ਾਨੀ ਸੀ ਮੇਰੇ ਵਿਆਹ ਦੀ, ਵੀ ਮੇਰੇ ਡੈਡੀ ਨੇ ਦਸਾਂ ਨੌਹਾਂ ਦੀ ਕਿਰਤ ਕਮਾਈ ਕਰਕੇ ਮੈਨੂੰ ਦਿੱਤੀ ਸੀ, ਵੀ ਉਹੀ ਮੇਰੇ ਕੋਲ ਇਕੱਲੀ ਨਿਸ਼ਾਨੀ ਸੀ।
ਵਿਆਹ ਦੀ ਨਿਸ਼ਾਨੀ ਸੀ। ਹੂੰ ਹੂੰ
ਅਤੇ ਮੈਂ ਉਹ ਜਿੰਨਾ ਚਿਰ ਕਹਿੰਦੇ ਮੈਂ ਚੱਲਣੀ ਤੇ ਮੇਰੇ ਕੋਲ ਰੱਖਣੀ, ਮੈਂ ਸਾਂਭ ਕੇ ਰੱਖਣੀ ਤੀ ਉਹ।
ਤੇ ਇਹ ਵੀ ਅਟੈਚਮੈਂਟ ਹੈ ਜਿਹੜੀ ਹੈ ਮਾਂ-ਬਾਪ ਦੀ ਜਿਹੜੀ ਨਿਸ਼ਾਨੀ ਹੈ, ਉਹਨੂੰ ਵੀ ਲੈ ਕੇ ਕਾਫੀ ਪਰਿਵਾਰ ਦੇ ਵਿੱਚ ਜਿਹੜਾ ਸੋਗ ਹੈ ਉਹ ਦੇਖਣ ਨੂੰ ਮਿਲਿਆ। ਅਸੀਂ ਦੁਬਾਰੇ ਫਿਰ ਬੇਨਤੀ ਕਰਦੇ ਹਾਂ ਵੀ ਕਿਸੇ ਬੰਦੇ ਨੂੰ ਅ, ਉਸ ਮੋਟਰਸਾਈਕਲ ਦਾ ਜ਼ਰੂਰ ਪਤਾ ਲੱਗਦਾ ਤਾਂ ਰੋਲ ਮਾਜਰਾ ਰੋਪੜ ਜ਼ਿਲ੍ਹੇ ਦੇ ਵਿੱਚ ਹੈਗਾ ਜੀ, ਨਹਿਰ ਦੇ ਕਿਨਾਰੇ ਥਰਮਲ ਪਲਾਂਟ ਦੇ ਨੇੜੇ ਪਿੰਡ ਹੈਗਾ ਰੋਲ ਮਾਜਰੇ, ਉੱਥੇ ਗਿਆਨੀ ਜੀ ਹੈਗੇ ਆ। ਤੇ ਬਾਬਾ ਜੀ, ਆਪਣਾ ਨੰਬਰ ਜ਼ਰੂਰ ਮੈਂਸ਼ਨ ਕਰੋ, ਕਿਸੇ ਵੀ ਬੰਦੇ ਨੂੰ ਕੋਈ ਵੀ ਚੀਜ਼ ਦਾ ਪਤਾ ਲੱਗਦਾ ਤਾਂ ਤੁਹਾਡੇ ਨਾਲ ਰਾਬਤਾ ਜ਼ਰੂਰ ਕਰਨ।
ਮੇਰਾ ਨੰਬਰ ਮੋਬਾਈਲ ਨੰਬਰ ਹੈਗਾ ਸਤਾਨਵੇਂ ਅੱਠ ਸੌ ਚਾਰ ਇਕਹੱਤਰ ਤਿੰਨ ਸੌ ਚਾਲੀ।
ਜੀ, ਤੇ ਅ, ਸਾਰਿਆਂ ਨੂੰ ਬੇਨਤੀ ਹੈ ਵੀ ਵੱਧ ਤੋਂ ਵੱਧ ਆਪਾਂ ਇਹਨਾਂ ਦਾ ਜਿਹੜਾ ਮੋਟਰਸਾਈਕਲ ਲੱਭਣ ਦੀ ਕੋਸ਼ਿਸ਼ ਕਰੀਏ। ਤੇ ਹੋਰ ਬੇਨਤੀ ਕੀ ਕਰਦੇ ਆ ਵੀ ਕੋਈ ਤੁਹਾਨੂੰ ਮਾਲੀ ਸ- ਸਹੂਲਤ ਵੀ ਕਿਸੇ ਤਰੀਕੇ ਦੀ ਤੁਹਾਨੂੰ ਮਿਲਣੀ ਚਾਹੀਦੀ ਹੈ ਜੀ?
ਹਾਂਜੀ, ਅਸੀਂ ਤਾਂ ਇਹੀ ਬੇਨਤੀ ਕਰਦੇ ਸੰਗਤ ਅੱਗੇ ਜੀ ਵੀ ਸਾਡੇ ਜਿੰਨੇ ਕੁ ਹੋ ਸਕੇ ਵੱਧ ਤੋਂ ਵੱਧ ਹੈਲਪ ਕੀਤੀ ਜਾਵੇ।
ਜੀ।
ਅਸੀਂ ਗਰੀਬ ਹੈ, ਤੁਹਾਨੂੰ ਪਤਾ ਹੀ ਹੈ, ਸਾਡਾ ਖਰਚਾ ਮਸੀਂ ਚੱਲਦਾ ਜੀ। ਚਲੋ ਜਿੰਨਾ ਕੁ ਹੁੰਦਾ ਉਹ ਗੁਰਦੁਆਰੇ ਦੇ ਪ੍ਰਬੰਧਕ ਜਿਹੜੇ ਉਹ ਕਰੀ ਜਾਂਦੇ ਆ, ਜਿੰਨੀ ਕੁ ਹੈਲਪ ਹੁੰਦੀ ਹੈ ਉਹ ਵੀ ਕਰੀ ਜਾਂਦੇ ਆ।
ਜੀ ਜੀ।
ਪਿੰਡ ਵਾਲੇ ਵੀ ਸਾਡਾ ਸਾਥ ਦਿੰਦੇ ਆ, ਇਹੋ ਜਿਹੀ ਗੱਲ ਨਹੀਂ ਹੈ ਜੀ।
ਤੇ ਸਾਨੂੰ ਐਵੇਂ ਦੇ ਜਿਹੜੇ ਸਾਡੇ ਅ, ਸਿੱਖ ਕੌਮ ਦੇ ਜਿਹੜੇ ਵਜ਼ੀਰ ਹੈ, ਗੁਰੂ ਘਰ ਦੇ ਵਜ਼ੀਰ ਹੈ, ਉਹਨਾਂ ਦੀ ਸਾਨੂੰ ਬਾਂਹ ਫੜ ਕੇ ਰੱਖਣ ਦੀ ਬਹੁਤ ਜ਼ਰੂਰਤ ਹੈ, ਤਾਂ ਕਿ ਆਪਾਂ ਇਸ ਗੁਰੂ ਘਰ ਦੇ ਜਿਹੜੇ ਵਜ਼ੀਰਾਂ ਨੂੰ ਅਸੀਂ ਉੱਪਰ ਲੈ ਕੇ ਚੱਲੀਏ, ਤਾਂ ਕਿ ਇਹਨਾਂ ਦੇ ਪਰਿਵਾਰ ਖੁਸ਼ੀ ਹੋਊਗਾ। ਤਾਂ ਇਹ ਵੀ ਜਿਹੜੇ ਸਾਡੀ ਅਰਦਾਸ ਕਰਦੇ ਆ, ਉਹ ਵੀ ਮਨ ਦੇ ਨਾਲ ਬੜੇ ਹੀ ਡੂੰਘਾਈ ਦੇ ਨਾਲ ਅਰਦਾਸ ਕਰਦੇ ਵੀ ਹੇ ਪ੍ਰਮਾਤਮਾ, ਇਹਨਾਂ ਦੇ ਕਾਰਜ ਵਿੱਚ ਜਿਹੜੀ ਹੈ ਸੁੱਖ ਸ਼ਾਂਤੀ ਬਖਸ਼ਣ। ਅਸੀਂ ਵੀ ਅਰਦਾਸ ਕਰੀਏ, ਕਿਉਂਕਿ ਇੱਦਾਂ ਦੇ ਜਿਹੜੇ ਗੁਰੂ ਘਰ ਦੇ ਵਜ਼ੀਰ ਆ, ਉਹਨਾਂ ਦੀ ਜੇ ਕੋਈ ਮੁਸੀਬਤ ਪੈਂਦੀ ਹੈ, ਅੱਜ ਮੋਟਰਸਾਈਕਲ ਚੱਕਿਆ ਗਿਆ, ਪਰਿਵਾਰ ਦੇ ਵਿੱਚ ਸੋਗ ਜਿਹੜਾ ਕਾਫੀ ਦੇਖਣ ਨੂੰ ਮਿਲ ਰਿਹਾ, ਬੱਚਿਆਂ ਦੇ ਮੂੰਹ ਦੇ ਉੱਤੇ ਵੀ ਜਿਹੜੀ ਹੈ ਨਮੋਸ਼ੀ ਜਿਹੜੀ ਦਿਖਾਈ ਦੇ ਰਹੀ ਹੈ ਵੀ ਸਾਡਾ ਮੋਟਰਸਾਈਕਲ ਦੀ ਅਸੀਂ ਬੈਠ ਕੇ ਬਾਜ਼ਾਰ ਜਾਈਏ ਜਾਂ ਕਿਤੇ ਵੀ ਜਾਈਏ। ਤੇ ਅਸੀਂ ਦੁਬਾਰੇ ਫਿਰ ਅਪੀਲ ਕਰਦੇ ਹਾਂ ਵੀ ਇਹ ਮੋਟਰਸਾਈਕਲ ਨੂੰ ਲੱਭਣ ਦੀ ਜਲਦ ਤੋਂ ਜਲਦ ਜਿਹੜੀ ਕੋਸ਼ਿਸ਼ ਕੀਤੀ ਜਾਵੇ।
ਪੁਲਿਸ ਪ੍ਰਸ਼ਾਸਨ ਵੀ ਕੁਛ ਨਹੀਂ ਕਰਦੀ।
ਅੱਛਾ ਜੀ।
ਹਾਂਜੀ, ਉਹ ਵੀ ਲਾਰੇ 'ਚ ਲਾਈ ਜਾਂਦੀ ਹੈ। ਜਿੱਥੋਂ ਉਹਨਾਂ ਦਾ ਫਰਜ਼ ਬਣਦਾ ਵੀ ਜਿੱਥੋਂ ਮੋਟਰਸਾਈਕਲ ਚੋਰੀ ਹੋਇਆ ਉੱਥੇ ਜਾ ਕੇ ਸੀਸੀਟੀਵੀ ਕੈਮਰੇ ਚੈੱਕ ਕਰੋ ਜਾ ਕੇ।
ਹੂੰ ਤੇ ਤੁਸੀਂ ਉੱਥੇ ਸੀਸੀਟੀ ਕੈਮਰੇ ਵਿੱਚੋਂ ਕੋਈ ਫੁਟੇਜ ਲੈ ਕੇ ਆਏ ਜੀ ਤੁਸੀਂ?
ਸਾਨੂੰ ਕਿਸੇ ਨੇ ਦਿੱਤੀ ਹੋਈ ਨਹੀਂ ਜੀ। ਆ ਜਿਹੜੇ ਆੜਤੀ ਸੀ, ਉਹਨਾਂ ਨੇ ਸਾਫ ਸਾਨੂੰ ਮਨਾ ਕਰਦੇ, ਕਹਿੰਦੇ ਸਾਡੇ ਕੈਮਰੇ ਨਹੀਂ ਚੱਲਦੇ ਜੀ, ਫਲਾਣਾ ਨਹੀਂ ਹੋਇਆ, ਕੋਈ ਨਾ ਕੋਈ ਬਹਾਨਾ ਲਾ ਦਿੰਦਾ ਉਹ।
ਅੱਛਾ।
ਪੁਲਿਸ ਪਰ ਜੇ ਪੁਲਿਸ ਪ੍ਰਸ਼ਾਸਨ ਜਾ ਕੇ ਉੱਥੇ ਕਹਾ ਵੀ ਇਹਨਾਂ ਦੇ ਸੀਸੀ ਕੈਮਰੇ ਕੈਮਰੇ ਚੈੱਕ ਕਰ ਉੱਥੇ ਜਾ ਕੇ, ਤਾਂ ਉਹ ਜਵਾਬ ਤਾਂ ਨਹੀਂ ਦੇਣਗੇ।
ਬਿਲਕੁਲ।
ਸਾਡੇ ਨੂੰ ਤਾਂ ਜਵਾਬ ਦੇ ਦਿੰਦੇ ਅਗਲੇ, ਕਹਿੰਦੇ ਸਾਡੇ ਤਾਂ ਕੈਮਰੇ ਖਰਾਬ ਹੈ ਜੀ, ਚੱਲਦੇ ਨਹੀਂ ਜੀ।
ਠੀਕ ਹੈ। ਤੇ ਪ੍ਰਸ਼ਾਸਨ ਨੂੰ ਤੁਸੀਂ ਮੰਗ ਕੀ ਕਰਦੇ ਵੀ ਜਲਦ ਤੋਂ ਜਲਦ ਜਿਹੜਾ ਸਾਡਾ ਵੀ ਸੀਸੀਟੀ ਕੈਮਰੇ ਦੇਖ ਕੇ ਉਹਨਾਂ ਦੀ ਪਛਾਣ ਕੀਤੀ ਜੀ।
ਪਛਾਣ ਕੀਤੀ ਜਾਵੇ। ਹਾਂਜੀ।
ਧੰਨਵਾਦ ਜੀ। ਕੈਮਰਾਮੈਨ ਅਮਨਦੀਪ ਸਿੰਘ ਦੇ ਨਾਲ ਜੀ ਸਟਾਰ ਟੀਵੀ ਦੇ ਨੇ ਕਿਰਪਾਲ ਸਿੰਘ ਲੋਹਗੜ੍ਹ।